ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਸਵੇਰੇ ਉੱਠੇ ਤੇ ਉੱਠ ਕੇ ਆਪਾਂ ਜਾਣਾ ਸੀ ਕੰਮ ਤੇ, ਤੇ ਘਰ ਦਾ ਲਿਆ ਕੰਮ ਨਿਬੇੜ ਤੇ ਆਪਾਂ ਪਰਨਾ ਬੰਨ੍ਹਿਆ ਤੇ ਨਹਾ ਧੋ ਕੇ ਤੇ ਆਪਾਂ ਨਿਕਲ ਪਏ ਜੀ ਬੰਗਿਆਂ ਨੂੰ। ਘਰ ਵਾਲੀ ਕਹਿੰਦੀ ਆ ਕਿ ਹੁਣ ਸਾਨੂੰ ਜੂਸ ਪਿਲਾ ਦਿਓ ਅੱਜ। ਮੈਂ ਕਿਹਾ ਕੋਈ ਨਹੀਂ ਜੀ, ਪਿਲਾ ਦਿੰਦੇ ਹਾਂ। ਦੇਖੋ ਕਿੱਦਾਂ ਮੂੰਹ ਢੱਕੀ ਜਾਂਦੀ ਆ। ਲਓ ਜੀ, ਜੂਸ ਵਾਲੀ ਰੇਹੜੀ 'ਤੇ ਪਹੁੰਚ ਗਏ। ਮੈਂ ਕਿਹਾ ਭਾਜੀ ਭਾਂਡੇ ਕਿੱਥੇ ਧੋਣੇ ਆ? ਕਹਿੰਦਾ ਕੀ ਹੋਇਆ? ਮੈਂ ਕਿਹਾ ਭਰਾਵਾ ਪੈਸੇ ਤਾਂ ਹੈ ਨਹੀਂ ਗੇ, ਭਾਂਡੇ ਧੋਣੇ ਪੈਣੇ ਆ। ਉਹ ਵੀ ਹੱਸਣ ਲੱਗ ਪਿਆ। ਇੱਧਰ ਜੂਸ ਪੀ ਜਾਂਦੀ ਹੈ, ਭਾਂਡੇ ਨਹੀਂ ਧੋਣੇ ਪੈਣੇ, ਪਤਾ ਵਾ ਇਹਨੂੰ ਪੈਸੇ ਦੇ ਦੇਣੇ ਆ। ਚਲੋ ਜੀ, ਪੈਸੇ ਦੇ ਕੇ ਤੇ ਆਪਾਂ ਆ ਗਏ ਪ੍ਰੀ ਟਰੈਵਲ ਤੇ ਦਾੜ੍ਹੀ 'ਚ ਵਾਲ ਆ ਗਏ ਚਿੱਟੇ, ਲਾਈਟ ਲਿਆਂਦੀ ਨਵੀਂ ਅਸੀਂ। ਓਹ ਹਾ, ਕਿਆ ਬਾਤਾਂ। ਇਹ ਮੈਂ ਵੀ ਕਹਾਂ ਰੀਲਾਂ ਵਾਲੇ ਇੰਨੇ ਗੋਰੇ ਗੱਲ ਹੁੰਦੇ, ਕੋਲੇ ਲਾਈਟਾਂ ਲਾ ਕੇ ਚਲਾਉਂਦੇ, ਆਪਣਾ ਤਾਂ ਰੰਗੇ ਹੈਗਾ ਇੱਦਾਂ ਦਾ। ਚਲੋ ਜੀ, ਆਪਣੇ ਬੰਦੇ ਪਹੁੰਚਣੇ ਹੋ ਗਏ ਸ਼ੁਰੂ। ਗੌਰਵ ਹੁਣੀ ਪਹੁੰਚ ਗਏ ਆ ਪਿੰਡ ਝਿੱਕੀ ਲੁਧਿਆਣੇ ਤੋਂ। ਲਓ ਜੀ, ਪੱਗਾਂ ਪਤਾ ਨਹੀਂ ਕਿੱਥੇ ਫਸਾ ਕੇ ਆਏ ਆ ਇਹ। ਤੇ ਇੱਧਰ ਛੜਿਆਂ ਦਾ ਮੁੰਡਾ ਵੀ ਪਹੁੰਚਿਆ ਹੋਇਆ ਵਾ ਤੇ ਗੌਰਵ ਭਾਜੀ ਹੁਣੀ ਵੀ ਪਹੁੰਚੇ ਹੋਏ। ਤੇ ਆ ਗਈ ਜੀ ਸ਼ਰਦਾਈ ਲਿਆਂਦੀ ਅਮਨ ਨੇ। ਵਾਹ ਜੀ ਵਾਹ, ਆਹ ਸ਼ਰਦਾਈ ਪੀ ਕੇ ਤੇ ਹੁਣ ਗੱਲ ਬਣੂਗੀ। ਬਰਫ਼ ਲਿਆਂਦੀ ਗਈ, ਸ਼ਰਦਾਈ 'ਚ ਪਾਈ ਗਈ ਤੇ ਠੰਡਾ ਆ ਗਿਆ ਜੀ ਕੋਕ ਮਗਰੀ। ਤੇ ਲਿਆਂਦੇ ਗਏ ਜੀ, ਬੰਦੇ ਆਏ ਸੀਗੇ ਕੋਈ ਮਿਲਣ ਵਾਸਤੇ, ਉਹਨਾਂ ਨੇ ਲਿਆਂਦੇ ਜੀ ਸਪਰਿੰਗ ਰੋਲ ਤੇ ਉਹਨਾਂ ਨੇ ਖਾ ਕੇ ਗਾਹਾਂ ਜਾਣਾ ਸੀ ਕਿਤੇ, ਦੂਰੋਂ ਆਏ ਸੀ ਬੰਦੇ। ਤੇ ਉਸ ਤੋਂ ਬਾਅਦ ਜੀ ਭਾਜੀ ਹੁਣੀ ਰੀਲਾਂ ਦੇਖ ਰਹੇ ਸੀਗੇ, ਦੇਖ ਲਓ ਇਹ ਹਟਦੇ ਕਿਤੇ ਅੱਜ ਕੱਲ੍ਹ ਦੇ ਨਿਆਣੇ। ਨਿਆਣੇ ਉਹ ਤੁਹਾਡੀਆਂ ਅੱਖਾਂ ਖਰਾਬ ਹੋ ਜਾਣੀਆਂ। ਲੋਕਾਂ ਨੂੰ ਨਸ਼ਾ ਛੁਡਾਊ ਕੈਂਪਾਂ ਤੋਂ ਬਾਅਦ ਮੋਬਾਇਲ ਛੁਡਾਊ ਕੈਂਪ ਖੋਲ੍ਹਣੇ ਪੈਣੇ ਆ। ਲਓ ਜੀ, ਉਸ ਤੋਂ ਬਾਅਦ ਆਪਾਂ ਸ਼ਾਮ ਨੂੰ 5:30 ਵਜੇ 'ਤੇ ਆਪਾਂ ਗੱਡੀ ਚੱਕੀ ਅਤੇ ਆਪਾਂ ਪਹੁੰਚਣਾ ਸੀਗਾ SN college Banga. Sardar Tarsem Singh ji Bhinder Sahib principal ਸਾਹਿਬ, ਉਹਨਾਂ ਨਾਲ ਹੋਣੀ ਸੀ ਮੁਲਾਕਾਤ। ਅਤੇ ਲਓ ਜੀ, ਆਪਾਂ ਗੱਡੀ ਮੋੜ ਕੇ ਅਤੇ ਲਾ ਲਈ ਹੈ ਕਾਲਜ ਦੇ ਅੰਦਰ। ਅਤੇ ਕਾਲਜ ਵਾਲਿਆਂ ਨੇ ਵੀ ਧੰਨਵਾਦ ਕੀਤਾ ਸਾਡਾ ਕਿ ਅਸੀਂ ਉੱਥੇ ਪਹੁੰਚੇ। ਅਮਨਪ੍ਰੀਤ ਸਿੰਘ ਝਿੱਕਾ, ਓ ਮਾਈ ਗੋਡ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਉੱਧਰ ਭੰਗੜੇ ਦੀ ਸ਼ੁਰੂਆਤ ਢੋਲ ਦੀ ਤਾਲ ਦੇ ਉੱਤੇ ਭੰਗੜੇ ਦਾ ਕੈਂਪ ਚੱਲ ਰਿਹਾ। ਓ ਮਾਈ ਗੋਡ, ਤਰਸੇਮ ਸਿੰਘ ਜੀ ਭਿੰਡਰ ਸਾਹਿਬ ਅਤੇ ਇੱਧਰ ਭੰਗੜਾ ਸ਼ੁਰੂ ਜੀ। ਅਤੇ ਪ੍ਰੋਫੈਸਰ ਗੁਰਪ੍ਰੀਤ ਸਿੰਘ ਜੀ, ਕਿਆ ਬਾਤ ਹੈ। ਇਹ ਕੈਂਪ ਦਾ ਜਿਹੜਾ ਕੱਲ੍ਹ ਸਮਾਪਤੀ ਹੋ ਗਈ ਹੈ। ਅਤੇ ਨਾਲ ਦੀ ਨਾਲ ਹੀ ਭੰਗੜੇ ਦੇ ਵਿੱਚ ਕੁੜੀਆਂ ਮੁੰਡਿਆਂ ਨੇ ਬਹੁਤ ਵਧੀਆ ਭੰਗੜਾ ਪਾ ਕੇ ਜਿਹੜੇ ਆਪਣੇ ਜੌਹਰ ਦਿਖਾਏ ਨੇ। ਅਤੇ ਉੱਥੇ ਹੀ ਮੁਲਾਕਾਤ ਹੋਈ ਸਤਿਕਾਰਯੋਗ DSP Khakh Sahib ji, ਉਹ ਵੀ ਸ਼ਾਮ ਨੂੰ ਰੋਜ਼ ਜਿਹੜੇ ਇਸ ਭੰਗੜੇ ਦੇ ਵਿੱਚ ਸ਼ਿਰਕਤ ਕਰਦੇ ਆ, ਜਰਨੈਲ ਸਿੰਘ ਪੱਲੀ ਝਿੱਕੀ ਜੀ, ਤਰਸੇਮ ਸਿੰਘ ਭਿੰਡਰ ਅਤੇ ਸਰਦਾਰ ਦਲਜੀਤ ਸਿੰਘ ਜੀ ਖੱਖ DSP Banga. ਓ ਮਾਈ ਗੋਡ, ਦੇਖੋ ਜੀ ਪੈਂਦਾ ਭੰਗੜਾ ਕਿ ਨਹੀਂ ਪੂਰਾ। ਆਹ ਚੱਕ ਮੁੰਡਿਆਂ ਨੇ ਹਨੇਰੀਆਂ ਢਾਲਤੀਆਂ ਬਈ। ਇਹ ਪਟਾਕੇ ਪੈਂਦੇ ਹੋਏ ਅਤੇ ਪ੍ਰਿੰਸੀਪਲ ਸਾਹਿਬ ਅਤੇ ਗੁਰਪ੍ਰੀਤ ਸਿੰਘ ਜੀ ਖੱਖ ਸਾਹਿਬ, ਭੰਗੜਾ ਪੂਰਾ ਜੋਰਾਂ ਸ਼ੋਰਾਂ 'ਤੇ ਪੈ ਰਿਹਾ।
ਅਤੇ ਕੈਂਪ ਦੀ ਹੁਣ ਸਮਾਪਤੀ ਹੋ ਚੁੱਕੀ ਹੈ ਅਤੇ ਫਿਰ ਆਪਾਂ ਵਾਪਸ ਘਰ ਨੂੰ ਜਾਣਾ ਸੀਗਾ। ਅਤੇ 6 ਵਜੇ ਆਪਾਂ ਨੂੰ ਫੋਨ ਆ ਗਿਆ ਕਿ ਜਲਦੀ ਆ ਜਾਓ, ਮੈਂ ਰੋਟੀ ਬਣਾ ਕੇ ਵਿਹਲੀ ਹਾਂ, ਮੈਂ ਵੀ ਆਪਣੇ ਕਿਤੇ ਕੰਮ ਜਾਣਾ ਹੁੰਦਾ। ਮੈਂ ਕਿਹਾ ਲਓ ਜੀ ਪਹੁੰਚ ਗਏ ਆਪਾਂ, ਮੋਟਰਸਾਈਕਲ ਚੱਕਿਆ ਸਿੱਧੇ ਘਰ, ਹੁਕਮ ਦੀ ਪਾਲਣਾ ਕਰਨੀ ਪੈਂਦੀ ਹੈ। ਲਓ ਜੀ ਘਰ ਵਾਲੀ ਆ ਗਈ, ਪਾਣੀ ਪੂਣੀ ਪਿਲਾਇਆ, ਕਹਿੰਦੀ ਪਾਣੀ ਪਿਲਾਵਾਂ, ਦੱਸੀ ਪੁੱਛਣ ਵਾਲੀ ਗੱਲ ਆ। ਮੈਂ ਕਿਹਾ ਦਫਾ ਹਟ ਬਾਹਰ ਆ ਜਾ, ਮੈਂ ਮੋਟਰਸਾਈਕਲ ਲੈ ਕੇ ਖੜ੍ਹਾ। ਆ ਗਈ ਜੀ ਆ ਗਈ ਕਹਿੰਦੀ। ਲਓ ਜੀ ਆਪਾਂ ਪਹੁੰਚ ਗਏ ਪਿੰਡ ਉੱਚੇ ਮੌਲਾ। ਦੇਖ ਲਓ ਮੂੰਹ ਇੱਕੋ ਜਿਹੇ ਹੀ ਆ, ਚਾਹੇ ਉਹ ਨੂਰੀ ਆ ਚਾਹੇ ਉਹ ਇਹਦੀ ਇਹ ਆ, ਦੇਖ ਲਓ ਜਵਾਨ ਦੋਨਾਂ ਦੀ ਲੰਬੀ ਹੈ ਜੀ ਪੂਰੀ, ਐਨ ਪੂਰੀ ਲੰਬੀ ਜਵਾਨ ਹੈ ਇਹਨਾਂ ਦੀ। ਲੰਬੀ ਜਵਾਨ ਦੇ ਸਦਕਾ ਹੀ ਘਰ ਜਿਹੜਾ ਬਸੀ ਜਾਂਦਾ। ਇੱਧਰ ਚੌਲਾਂ ਨੂੰ ਪੈ ਗਈ ਫੈੜ ਅਤੇ ਖਾ ਕੇ 2 ਕੁਆਂਟਲ ਚੌਲ ਅਤੇ ਆਪਾਂ ਰਾਤ ਨੂੰ ਮੌਸਮ ਹੋ ਗਿਆ ਠੰਡਾ ਅਤੇ ਆਪਾਂ ਆ ਗਏ ਜੀ ਘਰ। ਕੁਲਫੀਆਂ ਲੈ ਆਂਦੀਆਂ ਨਾਮਧਾਰੀ ਉਹਨਾਂ ਦੇ ਦੋ ਫੜ ਕੇ, ਆਹਾ ਕਿਆ ਬਾਤਾਂ। ਕੁਲਫੀਆਂ ਨਿਕਲਦੀਆਂ ਸਾਰੀ ਪਿਘਲ ਗਈਆਂ ਜੀ, ਇੰਨਾ ਮਾੜਾ ਹਾਲਾਤ ਸੀਗਾ ਕੁਲਫੀਆਂ ਦੇ। ਪੈਸੇ ਲੈ ਲੈਂਦੇ ਆ ਲੋਕੀ, ਕੰਮ ਹੈ ਨਹੀਂ ਪ੍ਰੋਪਰ। ਲਓ ਜੀ ਰਾਤ ਨੂੰ ਸੌਂ ਕੇ ਅਤੇ ਸਵੇਰੇ ਸਾਝਰੇ ਉੱਠ ਕੇ ਰੋਟੀ ਲਈ ਬਣਾ ਮੈਡਮ ਦੇ ਨਾਲ, ਕਿਉਂਕਿ ਆਪਾਂ ਜਾਣਾ ਸੀ ਪ੍ਰੋਗਰਾਮਾਂ 'ਤੇ। 2 ਪ੍ਰੋਗਰਾਮ ਸੀਗੇ, ਇੱਕ ਸੀਗਾ ਜੀ ਖਡੂਰ ਸਾਹਿਬ ਕੋਲ ਅਤੇ ਦੂਜਾ ਸੀਗਾ ਆਪਣੇ ਕਰੀਹੇ ਰਾਤ ਨੂੰ ਮੇਲਾ। ਅਤੇ ਰੋਟੀ ਰੂਟੀ ਬਣਾ ਕੇ ਅਤੇ ਆਪਾਂ ਨਹਾ ਧੋ ਕੇ ਪੱਗ ਬੰਨ੍ਹ ਕੇ ਅਤੇ ਮੰਮੀ ਜੀ ਤੋਂ ਲਿਆ ਆਸ਼ੀਰਵਾਦ। ਦੇਖੋ ਜੀ ਮੰਮੀ ਤੋਂ ਆਸ਼ੀਰਵਾਦ ਲੈਣ ਦਾ ਤਰੀਕਾ ਸਾਡਾ।
ਚੰਗਾ ਅੰਮੀ ਜੀ, ਆਸ਼ੀਰਵਾਦ ਦਿਓ। ਜੈ ਹੋ ਮਹਾਰਾਜ ਕੀ ਜੈ।
ਸਤਿ ਸ਼੍ਰੀ ਅਕਾਲ ਮੰਮੀ ਜੀ। ਬਖਸ਼ ਉਹ ਚੱਕ ਦੇ ਜਾ ਜਾ ਕਹਿੰਦੀ ਪੁੱਤ ਤੇਰਾ ਆਸ਼ੀਰਵਾਦ ਤੇਰੇ ਨਾਲ ਹੀ ਆ।
ਚੱਲੇ ਜੀ ਚੱਲ।
ਲਓ ਜੀ ਘਰ ਵਾਲੀ ਨੂੰ ਬਿਠਾਇਆ ਮੋਟਰਸਾਈਕਲ 'ਤੇ, ਦਾੜ੍ਹੀ ਹੋ ਗਈ ਦੋ ਫਾੜ ਜੀ। ਅਤੇ ਇੱਧਰ ਕਹਿੰਦੀ ਮੇਰੀ ਵੀ ਵੀਡੀਓ ਮਾੜੀ ਮੋਟੀ ਲੈ ਲਿਆ ਕਰੋ, ਪਰ ਲੈ ਚੰਗੀ ਤਰ੍ਹਾਂ ਲਿਆ ਕਰੋ। ਮੈਂ ਕਿਹਾ ਕੋਈ ਗੱਲ ਨਹੀਂ ਬੀਬੀ, ਬਹਿ ਜਾ ਟਿਕ ਕੇ। ਅਤੇ ਇੱਧਰ ਗੱਡੀ ਪਹੁੰਚ ਗਈ ਅਤੇ ਆਪਾਂ ਤੁਰ ਪਏ ਜੀ ਬੰਗਿਆਂ ਤੋਂ। ਬੰਗਿਆਂ ਤੋਂ ਹੁੰਦੇ ਹੁੰਦੇ ਬਰਾਮ, ਬਰਾਮ ਤੋਂ ਪਹੁੰਚ ਗਏ ਜੀ ਆਪਾਂ ਜਲੰਧਰ। ਜਲੰਧਰ 'ਤੇ ਨਾਲ ਦੀ ਨਾਲ ਆਪਾਂ ਜਾਣਾ ਸੀ ਗੋਬਿੰਦਵਾਲ ਸਾਹਿਬ। ਉੱਥੇ ਸਾਡੀ ਹੋ ਗਈ ਜੀ ਅਣਬਣ ਪੁਲਿਸ ਵਾਲਿਆਂ ਨਾਲ। ਦੇਖੋ ਜੀ ਉਸ ਤੋਂ ਬਾਅਦ ਆਪਾਂ ਰੁਪਈਆ 500 ਦੇ ਕੇ ਜਾਨ ਛੁਡਾਈ ਹੈ। ਅਤੇ ਉਸ ਤੋਂ ਬਾਅਦ ਹਰਦੀਪ ਭਾਜੀ ਹੁਣੀ ਗੱਡੀ ਖਿੱਚ ਦਿੱਤੀ। ਇਹ ਕਈ ਪੁਲਿਸ ਵਾਲਿਆਂ ਦੀ ਨੀਅਤ ਹੀ ਮਾੜੀ ਹੁੰਦੀ ਆ, ਇੰਨੀ ਤਨਖਾਹ ਮਿਲਣ ਦੇ ਬਾਵਜੂਦ ਵੀ ਸਾਡੇ ਤੋਂ ਉਹਨਾਂ ਨੇ 500 ਰੁਪਈਆ ਬਿਨਾਂ ਮਤਲਬ ਤੋਂ ਲੈ ਲਿਆ। ਆਰਸੀ ਪ੍ਰਦੇਸ਼ਨ ਪੇਪਰ ਸਾਰੇ ਪੂਰੇ ਸੀਗੇ। ਚਲੋ ਫਿਰ ਵੀ ਜਾਨ ਛੁੱਟੀ ਸੋ ਲੱਖ ਉਪਾਏ, ਲੋਟ ਕੇ ਬੁੱਧੂ ਘਰ ਕੋ ਆਏ। ਲਓ ਜੀ ਗੋਬਿੰਦਵਾਲ ਸਾਹਿਬ ਪਹੁੰਚ ਗਏ ਅਤੇ ਉਸ ਤੋਂ ਸਿੱਧਾ ਹੀ ਆਪਾਂ ਜਾਣਾ ਸੀਗਾ 20 ਕਿਲੋਮੀਟਰ ਅੱਗੇ, ਉੱਥੇ ਸੀਗਾ ਪ੍ਰੋਗਰਾਮ। ਅਤੇ ਉੱਧਰ ਭਾਈ ਅੰਮ੍ਰਿਤਪਾਲ ਸਿੰਘ ਜੀ MP ਬਣ ਚੁੱਕੇ ਨੇ, ਉਹਨਾਂ ਦੀਆਂ ਬਹੁਤ ਵੱਡੀ ਲੀਡਾਂ ਪਿੰਡ ਦੇ ਵਿੱਚੋਂ, ਜਿੱਥੇ ਅੰਮ੍ਰਿਤਪਾਲ ਸਾਹਿਬ ਨੂੰ 850 ਵੋਟ ਪਈ, ਝਾੜੂ ਨੂੰ 300 ਪਈ, ਅਕਾਲੀ ਦਲ ਨੂੰ 120 ਪਈਆਂ ਅਤੇ ਕਾਂਗਰਸ ਨੂੰ 50 ਪਈਆਂ ਸੀਗੀਆਂ। ਬਹੁਤ ਮੰਦਾ ਹਾਲ ਸੀਗਾ ਅਤੇ BJP ਨੂੰ ਵੀ 50 ਪਈਆਂ ਸੀਗੀਆਂ। ਅਤੇ ਇੱਧਰ ਭਾਈ ਆ ਜੀ ਲਓ ਜੀ, ਨਾਲ ਦੀ ਨਾਲ ਪਹੁੰਚ ਗਏ ਜਿੱਥੇ ਪ੍ਰੋਗਰਾਮ ਸੀਗਾ ਅਤੇ ਉੱਧਰ ਬਜ਼ੁਰਗ ਹੁਣੀ ਸਾਈਕਲ 'ਤੇ ਕੰਮ ਖਿੱਚੀ ਜਾਂਦੇ ਸੀਗੇ, ਪੂਰਾ ਪਟਾਕਾ ਪੈ ਰਿਹਾ ਸੀਗਾ। ਅਤੇ ਨਾਲ ਦੀ ਨਾਲ ਸਾਨੂੰ ਬੰਦੇ ਲੈਣ ਆ ਗਏ ਜੀ ਸਕੂਟਰੀ ਦੇ ਉੱਤੇ, ਅਤੇ ਆਪਾਂ ਜੀ ਪਹੁੰਚਣਾ ਸੀਗਾ ਉਹਨਾਂ ਦੇ ਘਰੇ। ਘਰੇ ਜਾ ਕੇ ਆਪਾਂ ਖਾਧੇ ਜੀ ਪਕੌੜੇ ਦੇ ਨਾਲ ਚਾਹ ਪੀਤੀ, ਸਵੇਰੇ ਹੀ ਪਾਤੀ ਫੈੜ। ਅਤੇ ਨਾਲ ਦੀ ਨਾਲ ਆਪਾਂ ਉਹਨਾਂ ਨੂੰ ਕਿਹਾ, ਅੰਕਲ ਜੀ ਆਹ ਹੈਗਾ ਅੰਜੀਰ ਦਾ ਬੂਟਾ, ਅੰਜੀਰ ਲੱਗੇ ਹੋਏ ਸੀ ਉੱਥੇ, ਬਹੁਤ ਭਰਿਆ ਪਿਆ ਸੀ ਅੰਜੀਰ। ਅਤੇ ਨਾਲ ਦੀ ਨਾਲ ਉੱਧਰ ਸਰੂ ਝੰਡੇਰ ਲੱਗਿਆ ਸੀ ਗਾਣ, ਇਹ ਵੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਤਕੜਾ ਕਲਾਕਾਰ ਬਣਦਾ। ਅਤੇ ਰਣਜੀਤ ਬਾਵੇ ਨੂੰ ਕਹਿੰਦਾ ਮੈਂ ਗਾਣਾ ਲਿਖ ਕੇ ਦਿੱਤਾ ਸੀ, ਪਤਾ ਨਹੀਂ ਹੁਣ ਰਣਜੀਤ ਬਾਵਾ ਜਾਣੇ ਜਾਂ ਇਹ ਜਾਣੇ, ਚਲੋ ਸੁਣਨਾ ਪੈਂਦਾ ਮਾੜਾ ਮੋਟਾ ਕਲਾਕਾਰਾਂ ਨੂੰ। ਅਤੇ ਨਾਲ ਦੀ ਨਾਲ ਫਿਰ ਪ੍ਰਸ਼ਾਦਾ। ਲਓ ਜੀ, ਆਪਾਂ ਛਕ ਲਿਆ ਲੰਗਰ ਅਤੇ ਉਧਰੋਂ ਹੋ ਗਈ ਐਂਟਰੀ ਬਾਈ pamma dumewal ਸਾਹਿਬ, ਸਾਹਿਲ ਬਾਈ ਨੇ ਕਰਾਈ ਐਂਟਰੀ, ਡਾਕਟਰ ਭਾਈ ਸੀਗੇ ਛੁੱਟੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪੀਰ ਬਾਬਾ ਜ਼ਹੂਰ ਸ਼ਾਹ ਵਲੀ ਜੀ, ਇੱਕ ਵਾਰ ਜ਼ੋਰਦਾਰ ਖੁੱਲ ਕੇ ਤਾੜੀ ਲਾ ਦਿਓ ਦਰਬਾਰ ਦੇ ਨਾਂ ਤੇ, ਤਾੜੀ ਖੁੱਲ।
ਸ਼ੇਰਾਂ ਵਾਂਗੂ ਜਿੰਦ ਨੀ, ਸ਼ੇਰਾਂ ਵਾਂਗੂ ਜਿੰਦ ਨੀ। ਕੌਣ ਪੁੱਛਦਾ? ਹਾਂ ਸ਼ਾਬਾਸ਼। ਆਈ ਕੇਸਰੀ ਪਰਨਾ ਬੰਨਿਆ, ਹੌਲੀ ਹੌਲੀ ਕੇਸ ਵੀ ਰੱਖ ਹੋ ਜਾਣਗੇ। Thank you. ਕੌਣ ਪੁੱਛਦਾ ਕਿ ਕਿੱਥੇ ਤੇਰੇ ਘਰ ਨੇ?
ਮਿੱਤਰੋ ਗਰੀਬ ਬੰਦੇ ਨੂੰ
ਅੱਜ ਬੰਦਾ ਈ ਏ, ਅੱਜ ਬੰਦਾ ਈ ਏ, ਬੰਦੇ ਤਾਈਂ ਮਾਰਦਾ ਨਹੀਂ ਮਾਰਦੇ
ਨਸੀਬ ਬੰਦੇ ਨੂੰ।
ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਕਚਹਿਰੀ 'ਚ ਗਵਾਹ ਪਏ ਨੇ ਵਿਕਦੇ, ਓਏ ਥਾਣੇ 'ਚ ਸਬੂਤ ਵਿਕਦੇ। ਸਰਦਾਰ ਜੀ, ਖੱਟਾ ਮਿੱਠਾ ਤੇ ਕੌੜਾ ਇੱਕੋ ਜਿਹਾ ਲੰਘ ਕੇ ਸੰਗੀ ਤੋਂ। ਗਾਉਣ ਵਾਲਾ, ਧੰਨਵਾਦ ਬਾਪੂ ਜੀ, ਗਾਉਣ ਵਾਲਾ ਮੱਲ ਕੰਜਰੀ, ਇਹ ਰੋਣ ਜਵਾਨੀ ਲੰਗੀ ਤੋਂ। ਤਕਦੀਰ ਗੀਤ, thank you ਬਹੁਤ ਸਾਰਾ ਬਾਈ ਵੱਲੋਂ ਸ਼ਬਦ। ਘੋਲੀਏ ਜਰਨੈਲ ਦੇ ਸ਼ਬਦ ਲਿਖੇ, ਸਭ ਨੂੰ ਫਿੱਟ ਬਹਿੰਦੇ ਨਾ। ਸ਼ੇਰ ਤੇ ਬਾਜ ਕਦੇ, ਸ਼ੇਰ ਤੇ ਬਾਜ ਕਦੇ।
ਗੁਲਾਮੀ ਸਹਿੰਦੇ ਨਾ। ਓ ਹੋ ਹੋ। ਪੈਲਸ ਦਾ ਖਰਚਾ ਵੀ ਅਸੀਂ ਕਰਾਂਗੇ। ਪੈਲਸ 'ਚ ਭਾਈ ਅੱਜ ਕੱਲ ਵਿਆਹ ਕਰਨੇ ਬਾਪੂ, ਇਹ ਹੁਣ ਕਈਆਂ 'ਚ ਤਾਂ ਜੇ ਪਲੇਟ ਸਿਸਟਮ ਹੈ ਉਹ 1500 ਨੂੰ ਹੈ, ਕਈਆਂ 'ਚ 1000 ਵਾਲਾ ਵੀ ਹੈਗਾ ਸਿਸਟਮ। ਨਹੀਂ ਵੈਸੇ ਜਿਹਨੇ ਪੈਲਸ 'ਚ ਵਿਆਹ ਕਰਨਾ 12 ਤੋਂ 15 ਲੱਖ ਘੱਟ ਤੋਂ ਘੱਟ ਚਾਹੀਦਾ ਹੈ, ਪਰ ਬੇਬੇ ਕਹਿੰਦੀ ਅਸੀਂ ਲਾ ਦੇਣਾ 15 ਜੇ ਕੁੜੀ PR ਮਿਲ ਜਾਏ। ਬੇਬੇ ਕਹਿੰਦੀ ਪੈਲਸ ਦਾ ਖਰਚਾ ਵੀ ਅਸੀਂ ਕਰਾਂਗੇ, ਹਰ ਕੋਈ ਡਿਮਾਂਡ ਉਹਦੀ ਪੂਰੀ ਕਰਾਂਗੇ। ਆ ਵੇਚ ਦਾਂਗੇ ਪੈਲੀ, ਵੇਚ ਦਾਂਗੇ ਪੈਲੀ ਜਿਹੜੀ ਮਸਾਂ ਹੈ ਜੁੜੀ, ਬਸ ਸਾਨੂੰ ਚਾਹੀਦੀ, ਬਸ ਸਾਨੂੰ ਚਾਹੀਦੀ ਲੱਖ ਮਿੰਦੋ ਸਾਡੇ ਲਈ
ਕੈਨੇਡਾ ਦੀ ਕੁੜੀ।
ਦਾ ਅਵਤਾਰ ਕਹਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਦਾ ਏ
ਸਤਕਾਰ ਭਾਲਦੀ ਏ।
ਭੀੜ ਚੁਫੇਰੇ ਦਿਸਦੀ ਓਏ ਇੱਜ਼ਤਾਂ ਲੁੱਟਣ ਵਾਲਿਆਂ ਦੀ, ਅਣਖਾਂ ਤੇ ਇੱਜ਼ਤਾਂ ਦਾ ਪਹਿਰੇਦਾਰ
ਭਾਲਦੀ ਏ।
ਵਾਂਗ ਜਿਹੜਾ ਜਮਰੌਦ ਝੁਕਾ ਦੇ ਵਿਕੀਆਂ ਕੋਰਟਾਂ ਨੂੰ, ਧਰਤ ਪੰਜਾਬ ਦੀ ਅੱਜ ਨਲੂਆ
ਸਰਦਾਰ ਭਾਲਦੀ ਏ।
ਇੱਕ ਵਾਰੀ ਫੇਰ ਤੂੰ ਪੁੱਤਰਾ ਆ ਜਾ, ਆਪਣੀ ਮਾਂ ਦਾ ਦਰਦ ਵੰਡਾ ਜਾ। ਲੱਗਦਾ ਵੈਰੀ ਭੁੱਲ ਗਏ ਨੇ ਤੇਰੀ ਲਲਕਾਰ ਨੂੰ, ਰੋਂਦੀ ਧਰਤ ਪੰਜਾਬ ਦੀ ਅੱਜ ਕਹਿੰਦੀ ਏ,
ਕਹਿੰਦੀ ਏ ਨਲੂਏ ਸਰਦਾਰ। ਭੁੱਲ ਨਹੀਂ ਸਕਦਾ,
ਕੋਈ ਖਰਬਾਂ ਦਾ ਮਾਲਕ ਸਾਲ ਹੈ,
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ,
ਮਾਂ ਬਰਾਬਰ ਰਿਸ਼ਤਾ ਕੋਈ ਵੀ
ਭੁੱਲ ਨਹੀਂ ਸਕਦਾ।
ਮਾੜੇ ਟਾਈਮ ਦੇ ਦੌਰ ਜਦੋਂ ਨੇ
ਚੱਲਦੇ ਬੰਦੇ ਤੇ
ਜੋ ਦਿਲ ਦੇ ਨੇੜੇ ਹੋਈ ਉਹ ਸਾਰ ਦੇ ਉੱਤੇ ਵੇਖੇ ਨੇ।
ਪਹਿਲਾਂ ਵਾਲੇ, ਪਹਿਲਾਂ ਵਾਲੇ, ਪਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਦੁਨੀਆ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ।
ਦੂਜਾ ਸਵਾਲ ਹੈ।
ਸ਼ੇਰ ਨਹੀਂ ਹੁੰਦਾ, ਸ਼ੇਰ ਨਹੀਂ ਹੁੰਦਾ, ਸ਼ੇਰ ਨਹੀਂ ਹੁੰਦਾ, ਸ਼ੇਰ ਨਹੀਂ ਹੁੰਦਾ, ਸ਼ੇਰ ਨਹੀਂ
ਚਾਰ ਬੰਦੇ ਵੇਖ ਜੋ ਮੈਦਾਨ ਛੱਡ ਜਾਏ,
ਉਹ ਦਲੇਰ ਨਹੀਂ ਹੁੰਦਾ।
ਮਰਿਆ ਸ਼ਿਕਾਰ ਜਿਹੜਾ ਖਾਵੇ ਚੁੱਕ ਕੇ,
ਉਹ ਸ਼ੇਰ ਨਹੀਂ ਹੁੰਦਾ।
ਮਰਿਆ ਸ਼ਿਕਾਰ ਜਿਹੜਾ ਖਾਵੇ ਚੁੱਕ ਕੇ,
ਉਹ ਸ਼ੇਰ ਨਹੀਂ ਹੁੰਦਾ।
ਲਓ ਜੀ, ਪ੍ਰੋਗਰਾਮ ਦੀ ਹੋ ਗਈ ਸਮਾਪਤੀ ਤੇ ਸਾਹਿਲ ਨੇ ਲਾਉਣੀਆਂ ਸ਼ੁਰੂ ਕਰਤੀਆਂ ਐਟਮਾਂ। ਤੇ ਇਧਰ pamma dumewal ਸਾਹਿਬ ਦੇ ਫੈਨਸ ਧੜਾ ਧੜ ਫੈਨ ਟਿਕ ਰਹੇ ਨੇ। ਤੇ ਬਾਈ ਹੁਣੀ ਫੋਟੋਆਂ ਕਰਾ ਕੇ ਤੇ ਆਪਾਂ ਪਹੁੰਚਣਾ ਸੀਗਾ ਰਾਤ ਨੂੰ ਕਰੀਹੇ ਪ੍ਰੋਗਰਾਮ 'ਤੇ। ਤੇ ਆਪਾਂ ਗੱਡੀ ਚੱਕੀ ਤੇ ਗੱਡੀ ਦੇ ਵਿੱਚ ਸਾਰੇ ਜਣੇ ਬੈਠ ਕੇ ਤੇ ਉੱਥੋਂ ਪਹੁੰਚਣਾ ਸੀ ਆਪਾਂ ਕਰੀਹੇ। ਕਰੀਹੇ ਪਹੁੰਚਣ ਲੱਗੇ ਸੀ 2.5 ਘੰਟੇ। ਤੇ ਰਾਹ ਦੇ ਵਿੱਚ ਆਪਾਂ ਗੋਬਿੰਦਵਾਲ ਸਾਹਿਬ ਤੋਂ ਹੁੰਦੇ ਹੋਏ ਵਾਪਸੀ ਤੇ ਆਪਾਂ ਪਹੁੰਚਣਾ ਸੀ ਸੁਭਾਨਪੁਰ। ਸੁਭਾਨਪੁਰ ਤੋਂ ਫਿਰ ਸਿੱਧਾ ਹੀ ਆਪਾਂ ਜਲੰਧਰ ਤੋਂ ਬੰਗਾ, ਬੰਗਾ ਤੋਂ ਕਰੀਹਾ। ਲਓ ਜੀ, ਆਪਾਂ ਪਹੁੰਚ ਗਏ ਜੀ ਗੋਬਿੰਦਵਾਲ ਸਾਹਿਬ ਦੁਬਾਰਾ। ਤੇ ਰੋਡ ਤੋਂ ਨਿਕਲ ਕੇ ਤੇ ਆਪਾਂ ਸਿੱਧੀ ਵੀ ਗੱਡੀ ਲੈ ਕੇ ਜਾਣੀ ਸੀ ਸੁਭਾਨਪੁਰ, ਪਹੁੰਚਣ ਦੀ ਕਰਨੀ ਸੀ ਖੇਚਲ। ਤੇ ਰਾਹ ਦੇ ਵਿੱਚ ਲੋਕਾਂ ਦੇ ਨਿਆਣੇ ਬਹੁਤ ਸ਼ਰਾਰਤੀ ਆ। ਤੇ ਥਰਮਲ ਪਲਾਂਟ ਇਹ ਗੋਬਿੰਦਵਾਲ ਸਾਹਿਬ ਜਿਹੜਾ ਅੱਗੇ ਭਗਵੰਤ ਮਾਨ ਕਹੀ ਜਾਂਦਾ ਮੈਂ ਜੀ ਇਹ ਮੈਂ ਚਲਵਾਇਆ, ਭਰਾਵਾ ਤੂੰ ਕਿੱਥੇ ਚਲਵਾਇਆ? ਅਕਾਲੀਆਂ ਨੇ ਬਣਾਇਆ ਸੀ ਅਤੇ ਉਹਨਾਂ ਨੇ ਚਲਾਇਆ ਹੋਊ। ਅਤੇ ਚਲੋ ਜੀ, ਥਰਮਲ ਪਲਾਂਟ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸਿੱਧਾ ਹੀ ਸੁਭਾਨਪੁਰ ਵਾਲੇ ਰੋਡ 'ਤੇ। ਅਤੇ ਲੋਕਾਂ ਦੇ ਨਿਆਣੇ ਦੇਖ ਲਓ ਕਿੰਨੇ ਸ਼ਰਾਰਤੀ, ਕੀ ਉਹ ਚੱਲਦੀ ਬੱਸ ਦੇ ਵਿੱਚੋਂ ਪੰਗੇ ਲਈ ਜਾਂਦੇ, ਇੱਕ ਦੂਜੇ ਦੇ ਲੱਤਾਂ ਮਾਰ ਰਹੇ ਸੀਗੇ। ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ, ਮਾਂ ਪਿਓ ਨੇ ਬੱਸਾਂ ਵਾਲਿਆਂ ਨੂੰ ਕਹਿਣਾ ਬਈ ਹੁਣ ਬੱਸਾਂ ਵਾਲਿਆਂ ਦੀ ਕੀ ਗਲਤੀ ਹੈ, ਹੈ ਨਾ। ਪੰਗੇ ਤਾਂ ਸਾਡੇ ਨਿਆਣੇ ਆਪ ਖੁਦ ਲੈ ਰਹੇ ਆ। ਤੁਸੀਂ ਆਪਣੇ ਨਿਆਣਿਆਂ ਨੂੰ ਸਮਝਾਉਣ ਦੀ ਬਜਾਏ ਫਿਰ ਆਪਾਂ ਕਿਸੇ ਦੀ ਗਲਤੀ ਕੱਢਦੇ ਹਾਂ। ਅਤੇ ਉਹਨਾਂ ਨੂੰ ਬੜਾ ਅਸੀਂ ਹਾਕਾਂ ਹੂਕਾਂ ਮਾਰੀਆਂ ਕਿ ਯਾਰ ਪੰਗੇ ਨਾ ਲਓ, ਪਰ ਨਿਆਣੇ ਨਹੀਂ ਹਟ ਰਹੇ। ਅਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਜੀ ਸਿੱਧਾ ਜਲੰਧਰ। ਜਲੰਧਰ ਪੰਮਾ ਬਾਈ ਵਾਲੀ ਗੱਡੀ ਮੂਹਰੇ ਜਾ ਰਹੀ ਹੈ ਅਤੇ ਅਸੀਂ ਪਿੱਛੇ। ਅਤੇ ਹਵੇਲੀ, ਹਵੇਲੀ ਤੋਂ ਬਾਅਦ ਸਿੱਧਾ ਹੀ ਵਨ ਉਹ ਕਿਹੜਾ ਵਾ ਆਪਣਾ ਬਹੁਤ ਵਧੀਆ ਬਣਾਇਆ ਹੋਇਆ ਈਸਟਵੁੱਡ ਵਿਲੇਜ। ਅਤੇ ਉਸ ਤੋਂ ਬਾਅਦ ਸਿੱਧਾ ਹੀ ਆਪਾਂ ਪਹੁੰਚ ਗਏ ਜੀ ਕਰੀਹੇ ਮੇਲੇ 'ਤੇ, ਲੱਗਣੀਆਂ ਸੀਗੀਆਂ ਰੌਣਕਾਂ। ਲਓ ਜੀ, ਐਂਟਰੀ ਹੋਣੀ ਸੀਗੀ ਅਤੇ ਸਾਜ਼ਾਂ ਦੀ ਬੈਲੈਂਸ, ਫਿਰ ਸਿੱਧੀ ਬਾਈ ਡੂਮੇਵਾਲ ਸਾਹਿਬ ਦੀ ਐਂਟਰੀ। ਕਿਆ ਬਾਤ ਹੈ।
ਲਓ ਜੀ, ਐਂਟਰੀ ਬਾਈ ਪੰਮਾ।
ਇਹ ਮਾਣ ਹੈ, ਇਹ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਅਵਤਾਰਾਂ ਧਰਤੀ। ਪੰਜਾਬ ਦੇ ਮੇਲੇ ਪੰਜਾਬ ਦਾ ਅਨਿੱਖੜਵਾਂ ਅੰਗ ਨੇ, ਲੱਗਦੇ ਰਹਿਣ ਖੁਸ਼ੀਆਂ ਦੇ। ਕੁੱਲੀ ਹੀ ਘਰ ਹੁੰਦੀ ਕਰਤਾਰ ਦਾ,
ਇਹਨਾਂ ਦੀ ਕੁਲੀ ਘਰ ਹੁੰਦੀ ਕਰਤਾਰ ਦਾ,
ਇਹਨਾਂ ਦੀ ਰਮਜ਼ ਹਰ ਕੋਈ ਨਹੀਂ ਵਿਚਾਰਦਾ।
ਇਹਨਾਂ ਦੀ ਰਮਜ਼ ਹਰ ਕੋਈ ਨਹੀਂ ਵਿਚਾਰਦਾ।
ਸਦਾ ਚੜੇ ਰਹਿੰਦੇ ਨਾਮ ਵਾਲੀ ਰੇਲੇ ਕਮਾਈ ਹੋ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ। ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ।
ਕੇਸ ਰੋਗ ਤੇ ਗਰੀਬੀ ਪੱਟੇ ਘਰ ਨੂੰ, ਜੀ ਕਦੇ ਭੁੱਲੀਏ ਨਾ ਮੌਤ ਵਾਲੇ ਡਰ ਨੂੰ। ਡਿੱਗੇ ਰੁੱਖ ਫਿਰ ਅਲ ਫੂਕੇ ਵਾਲੀਆ, ਜਦੋਂ ਪੰਮਿਆਂ ਪੰਮਿਆਂ ਸਿਉਂਕ ਖਾ ਜੇ ਜੜ ਨੂੰ। ਹੁੰਦੇ ਮਰਦ ਮਰਦ ਜੋ ਜਿੱਤ ਦੇ ਨਿਸ਼ਾਨ ਕੱਢਦੇ ਵੇ ਨਹੀਂਓ ਸਾਧਾਂ ਦੇ।
ਹਾਂ, ਸਾਧਾਂ ਦੇ ਤਵੀਤ ਮਾੜੇ ਟਾਈਮ ਕੱਢਦੇ ਨਹੀਂ ਉਹ ਸਾਧਾਂ ਦੇ। ਸਾਧਾਂ ਦੇ ਤਵੀਤ ਮਾੜੇ ਟਾਈਮ ਕੱਢਦੇ ਨਹੀਂ ਉਹ ਸਾਧਾਂ ਦੇ।
ਯਾਰ ਨੂੰ ਕਦੇ ਨਾ ਮਲਾਈਏ ਜੀ ਸ਼ਰਾਬੀ ਯਾਰ ਨੂੰ, ਕਦੇ ਨਾ,
ਸ਼ਰਾਬੀ ਯਾਰ ਨੂੰ,
ਕਦੇ ਨਾ ਮਲਾਈਏ ਜੀ
ਸ਼ਰਾਬੀ ਯਾਰ ਨੂੰ।
ਉਹ ਪਾਲ ਤਾਂ ਪਤੰਦਰਾ
ਉਹ ਕਦੇ ਨਾ ਸੱਜਣਾ,
ਜਵਾਨੀ ਦੀਆਂ ਜੜਾਂ ਵਿੱਚ ਡੂਮੇਵਾਲ ਪੰਮੇ ਕੇ ਬਹੁਤਿਆਂ ਨੂੰ ਅੱਜ ਕੱਲ ਲੱਸੀਆਂ ਨੂੰ ਭੁੱਲ, ਲੱਸੀਆਂ ਨੂੰ ਭੁੱਲ ਕਿਤੇ ਉਹ ਚੁਗਣੀ ਦਹੀਂ ਨੂੰ।
ਪ੍ਰੋਗਰਾਮ ਦੀ ਹੋਈ ਸਮਾਪਤੀ ਤੇ ਆਪਾਂ ਮੋਟਰਸਾਈਕਲ ਲੈ ਕੇ ਆ ਗਏ ਜੀ ਘਰੇ ਪਿੰਡ ਨੂੰ। ਤੇ ਪਿੰਡ ਜਾ ਕੇ ਇੱਕ ਦੇਖਿਆ ਮੈਚ ਸੁੱਜੋ ਵਰਸਿਸ ਪਟਲਾਵਾ, ਸੁੱਜੋ ਜਿੱਤ ਗਿਆ ਜੀ। ਤੇ ਆਪਾਂ ਚਲੇ ਗਏ ਘਰ ਨੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਹੈਗਾ ਜੀ 2 ਦਿਨ ਦਾ ਬਲੌਗ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।